ਇੱਕ ਵਾਰ ਦੀ ਗੱਲ ਹੈ, ਪਿੰਡ ਵਿੱਚ ਇੱਕ ਸੁਰਜੀਤ ਨਾਂ ਦਾ ਚਲਾਕ ਠੱਗ ਰਹਿੰਦਾ ਸੀ। ਉਸ ਦੀ ਇੱਕ ਆਦਤ ਸੀ, ਲੋਕਾਂ ਨੂੰ ਮਿੱਠੀਆਂ ਗੱਲਾਂ ਦੇ ਜਾਲ ਵਿੱਚ ਫਸਾ ਕੇ ਲੋਕਾਂ ਨੂੰ ਠੱਗਣਾ। ਇੱਕ ਦਿਨ ਉਸਨੇ ਬਾਜ਼ਾਰ ਵਿੱਚ ਇੱਕ ਅਜਿਹੀ ਅੰਗੂਠੀ ਦੇਖੀ। ਇਹ ਅੰਗੂਠੀ ਇੱਕ ਬਹੁਤ ਹੀ ਪੁਰਾਣੇ ਜਾਦੂਗਰ ਦੇ ਕੋਲ ਸੀ। ਜਾਦੂਗਰ ਨੇ ਉਸ ਨੂੰ ਕਿਹਾ, "ਇਹ ਅੰਗੂਠੀ ਚਮਤਕਾਰੀ ਹੈ। ਜੇ ਇਸ ਦਾ ਸਹੀ ਇਸਤੇਮਾਲ ਕੀਤਾ ਤਾਂ ਇਹ ਤੈਨੂੰ ਬਹੁਤ ਤਾਕਤਵਰ ਬਣਾ ਦੇਵੇਗੀ, ਪਰ ਜੇ ਤੂੰ ਇਸ ਦਾ ਗਲਤ ਇਸਤੇਮਾਲ ਕਰੇਗਾ ਤਾਂ ਇਹ ਤੇਰੇ ਨਸੀਬ ਨੂੰ ਬਰਬਾਦ ਕਰ ਦੇਵੇਗੀ।" ਸੁਰਜੀਤ ਨੇ ਹੱਸ ਕੇ ਕਿਹਾ, "ਜਾਦੂਗਰ ਦੀਆਂ ਗੱਲਾਂ ਸੋਹਣੀਆਂ ਲੱਗਦੀਆਂ ਨੇ, ਪਰ ਮੈਂ ਆਪਣਾ ਮਕਸਦ ਪੂਰਾ ਕਰਾਂਗਾ।" ਉਹ ਅੰਗੂਠੀ ਲੈ ਕੇ ਚਲਾ ਗਿਆ। ਸੁਰਜੀਤ ਨੇ ਅੰਗੂਠੀ ਦੀ ਕਹਾਣੀ ਬਣਾ ਕੇ ਲੋਕਾਂ ਨੂੰ ਫਸਾਉਣਾ ਸ਼ੁਰੂ ਕੀਤਾ। ਕਦੇ ਕਹਿੰਦਾ, ਇਹ ਅੰਗੂਠੀ ਤੁਹਾਨੂੰ ਦੌਲਤ ਦੇਵੇਗੀ, ਤੇ ਕਦੇ ਕਹਿੰਦਾ, ਇਸ ਨਾਲ ਤੁਹਾਡੀ ਸਮੱਸਿਆ ਖਤਮ ਹੋ ਜਾਵੇਗੀ। ਲੋਕ ਉਸ ਨੂੰ ਪੈਸੇ ਦੇ ਕੇ ਅੰਗੂਠੀ ਖਰੀਦ ਲੈਂਦੇ, ਪਰ ਜਦੋਂ ਕਿਸੇ ਨੇ ਇਹ ਅੰਗੂਠੀ ਪਹਿਨੀ ਤਾਂ ਉਸ ਦੇ ਜੀਵਨ ਵਿੱਚ ਬਦਕਿਸਮਤ ਵਾਪਰਦੀਆਂ। ਕਿਸੇ ਦੀ ਫਸਲ ਸੁੱਕ ਗਈ, ਕਿਸੇ ਦੇ ਜਾਨਵਰ ਮਰ ਗਏ। ਹਲੇ ਵੀ ਲੋਕ ਸੁਰਜੀਤ ਦੀ ਸੱਚਾਈ ਸਮਝਣ ਤੋਂ ਕਾਫੀ ਦੂਰ ਸਨ। ਇੱਕ ਰਾਤ ਸੁਰਜੀਤ ਨੂੰ ਸੁਪਨਾ ਆਇਆ। ਉਸਦੇ ਸੁਪਨੇ ਵਿੱਚ ਜਾਦੂਗਰ ਆ ਕੇ ਕਹਿੰਦਾ, "ਸੁਰਜੀਤ, ਤੂੰ ਅੰਗੂਠੀ ਦਾ ਗਲਤ ਇਸਤੇਮਾਲ ਕਰ ਰਿਹਾ ਹੈ। ਜੇ ਤੂੰ ਨਹੀਂ ਰੁਕਿਆ ਤਾਂ ਤੇਰੀ ਜ਼ਿੰਦਗੀ ਤਬਾਹ ਹੋ ਸਕਦੀ ਹੈ।" ਸਵੇਰੇ ਸੁਰਜੀਤ ਉੱਠਿਆ ਤਾਂ ਹੱਸ ਕੇ ਕਹਿੰਦਾ, "ਇਹ ਇੱਕ ਸੁਪਨਾ ਸੀ।" ਪਰ ਜਦੋਂ ਉਹ ਆਪਣੀ ਜੇਬ ਵੇਖਦਾ ਤਾਂ ਉਹ ਸਾਰੇ ਪੈਸੇ ਗਾਇਬ ਹੁੰਦੇ ਹਨ। ਉਸ ਨੂੰ ਅਹਿਸਾਸ ਹੁੰਦਾ ਹੈ ਕਿ ਗਲਤ ਰਸਤਾ ਚੱਲਣਾ ਹੁਣ ਉਸ ਨੂੰ ਮਹਿੰਗਾ ਪਵੇਗਾ। ਇਸ ਦੇ ਚੰਦ ਦਿਨਾਂ ਬਾਅਦ ਪਿੰਡ ਦੇ ਲੋਕ ਸੁਰਜੀਤ ਦੇ ਘਰ ਆਉਂਦੇ ਹਨ। ਸਾਰੇ ਗੁੱਸੇ ਵਿੱਚ ਕਹਿੰਦੇ ਹਨ, "ਸਾਨੂੰ ਸੱਚ ਦੱਸ, ਸਾਡੇ ਨਾਲ ਧੋਖਾ ਕਿਉਂ ਕੀਤਾ?" ਸੁਰਜੀਤ ਹੱਥ ਜੋੜਦਾ ਹੈ, ਮੈਨੂੰ ਮਾਫ ਕਰ ਦਿਓ, ਇਹ ਆਖਰੀ ਵਾਰ ਦੀ ਗਲਤੀ ਸੀ।" ਸੁਰਜੀਤ ਨੇ ਅੰਗੂਠੀ ਜਾਦੂਗਰ ਨੂੰ ਵਾਪਸ ਕਰ ਦਿੱਤੀ। ਪਿੰਡ ਦੇ ਲੋਕਾਂ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਮਿਹਨਤ ਨਾਲ ਜੀਵਨ ਬਿਤਾਉਣ ਲੱਗ ਪਿਆ। ਉਸ ਦੀ ਜ਼ਿੰਦਗੀ ਇੱਕ ਸਬਕ ਬਣ ਗਈ। ਇਹ ਕਹਾਣੀ ਸਿਖਾਉਂਦੀ ਹੈ ਕਿ ਲਾਲਚ ਦਾ ਅੰਤ ਹਮੇਸ਼ਾ ਬੁਰਾ ਹੁੰਦਾ ਹੈ। ਮਿਹਨਤ ਤੇ ਸੱਚਾਈ ਹੀ ਜ਼ਿੰਦਗੀ ਦਾ ਸਹੀ ਰਾਹ ਹੈ।